ਭੂਆ ਦਾ ਵਲੌਗ ਤਾਂ ਜ਼ਰੂਰ ਬਣਾਉਣਾ ਅੱਜ।
ਮਰ ਜਾ ਨੀ ਨੀ ਤੁਹਾਡਾ ਕਿਵੇਂ ਜੀ ਕਰਿਆ ਨੀ ਤਾਂ ਆਈਆਂ ਨੀ ਸ਼ੁਕਰ ਆ ਨੀ ਮੈਂ ਤਾਂ ਬਾਹਲਾ ਰਾਗੀ ਪਈ ਸੀ ਹੁਣ।
ਲੈ ਵੇਖ ਲੈ ਸਾਡਾ ਤਾਂ ਵਾਧੂ ਕਰਿਆ ਹੈਗਾ। ਹਾਏ
ਸਤਿ ਸ਼੍ਰੀ ਅਕਾਲ।
ਸੱਚੀ ਹੋਰ ਕਿਤੇ ਨਹੀਂ ਮਿਲਦੀਆਂ ਮੈਂ ਕਿਹਾ ਹੁਣ ਤਾਂ ਮੈਨੂੰ।
ਹਾਏ। ਕਿਉਂ ਨਹੀਂ ਮਿਲਦੇ
ਸਤਿ ਸ਼੍ਰੀ ਅਕਾਲ ਹਾਂਜੀ ਸਤਿ ਸ਼੍ਰੀ ਅਕਾਲ
ਹਾਂ ਬਈ।
ਹਾਂਜੀ
ਠੀਕ ਹੈ।
ਅਸੀਂ ਤੇਰੇ ਬਿਨਾਂ ਵਾਲੀਆਂ ਵਰਾਗੀਆਂ ਪਈਆਂ।
ਤਾਂਹੀ ਤਾਂ ਅਸੀਂ ਆਈਆਂ।
ਹਾਂ।
ਪਹਿਲਾਂ ਸੁਖਨ ਨੂੰ ਮਿਲ ਕੇ ਆਈਆਂ। ਹਾਂ ਹਾਂ
ਅੱਛਾ ਚੰਗਾ ਹੋ ਗਿਆ।
ਸਤਿ ਸ਼੍ਰੀ ਅਕਾਲ
ਹਾਂ
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ।
ਠੀਕ ਹੈ ਪੁੱਤ।
ਹੋਰ ਸਭ ਵਧੀਆ?
ਤੇਰੀਆਂ ਮਾਰੀਆਂ ਬਾਹਲੀਆਂ ਆਈਆਂ।
ਵੇਖ ਕੇ ਮੈਂ ਵਧੀਆ
ਆ ਜਾਓ
ਸੱਚੀ ਤੇਰਾ ਸੁਣਿਆ ਸੀ।
ਹੋਰ ਸ਼ੁਕਰ ਹੈ।
ਮੈਂ
ਸਤਿ ਸ਼੍ਰੀ ਅਕਾਲ ਜੀ ਠੀਕ ਹੋ
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਠੀਕ ਠਾਕ।
ਹੁਣ ਮੈਂ ਕਿਹਾ ਸੀ ਨਾ ਸੀ ਨਾ ਮੈਨੂੰ ਸਾਰੇ ਮਿਲਾ ਲਿਆ।
ਹਾਂ ਧੁੱਪੇ ਬੈਠੋਗੇ ਅੰਦਰ
ਹਾਂ ਠੀਕ ਆ।
ਫੁੱਟਰੇ
ਜੇ ਅੰਦਰ ਬੈਠਣਾ ਮੰਮੀ ਅੰਦਰ ਬੈਠ ਜਾਓ
ਨਹੀਂ ਇੱਥੇ ਠੀਕ ਆ ਪੁੱਤ।
ਉਹ ਤਾਂ ਮਹੀਨਾ ਇੰਨਾ ਉਲਝੀ ਛੱਡ ਦੇ।
ਓਹੋ
ਸਾਰੇ ਇੱਥੇ ਜ਼ਖਮ ਹੀ ਹੋ ਗਏ।
ਲੈ ਆਏ ਕਾਹਤੋਂ?
ਸਾਰੇ ਬਾਹਾਂ ਤੇ ਹੱਥਾਂ ਤੇ ਥੱਫੜ ਹੋ ਜਾਏ ਇਹ ਤਾਂ ਫਸਲਾਂ ਤੇ ਪਾਟ ਹੀ ਜਾ।
ਕਾਹਤੋਂ? ਪਤਾ ਕੀ ਹੈ ਦਵਾਈਆਂ ਨਾਲ?
ਦਵਾਈਆਂ ਨਾਲ।
ਦਵਾਈਆਂ ਵਾਲੀਆਂ ਖਾਈ ਜਾਂਦੀ ਹੈ।
ਵਾਲੀਆਂ ਦਵਾਈਆਂ ਨਾਲ ਹੀ।
ਦਵਾਈਆਂ ਨਾਲ। ਹਾਂ।
ਦਵਾਈਆਂ ਨਾਲ ਇੱਥੇ ਮਨਪ੍ਰੀਤ ਕੋਲੇ ਉੱਠ ਗਈ ਤੇ ਉਹ ਡਾਕਟਰ ਨੇ ਦਵਾਈ ਤੇਜ਼ ਦੇ।
ਹਾਂ ਉਹਦੇ ਨਾਲ। ਐ ਹੋ ਗਈ।
ਮੈਂ ਉੱਥੇ ਜਾ ਕੇ ਤਾਪ ਚੜਨ ਲੱਗ ਗਿਆ ਉਹਨੇ ਦਵਾਈ ਦਵਾਤੀ ਤੇ ਉਹਨੇ ਦਵਾਈ ਤੇਜ਼ ਦੇਤੀ ਤੇ ਉਹਨੂੰ ਤਾਂ ਪਾੜ ਹੀ ਦਿੱਤਾ ਪਿਆ।
ਉਹ
ਦਵਾਈਆਂ ਦਾ ਕੀ
ਹੁਣ ਠੀਕ ਹੈ।
ਹਾਂ ਹੁਣ ਠੀਕ ਆ।
ਸਾਈਡ ਇਫੈਕਟ
ਲੈ
ਹੁਣ ਉਹਦੇ ਅਸੀਂ ਫਰੀਦਕੋਟ ਜਾਂਦੇ ਸਾਂ ਕਿ ਫਰੀਦਕੋਟ ਲੈ ਜਾਓ ਇੱਥੇ ਚੈਨੇ ਵਾਲਾ ਤਾਂ ਉੱਥੇ ਵਿਖਾ ਕੇ ਆਏ।
ਹਾਂ।
ਤੇ ਇੰਨੇ ਹੋਕਾ ਦੇਤਾ ਕਿ ਚਮੜੀ ਵਾਲੇ ਡਾਕਟਰ ਨੇ ਕਿ ਆਈ ਹੈ ਸਰਕਾਰੀ ਸਰਕਾਰ ਵੀ ਉਹ ਪ੍ਰਾਈਵੇਟ ਹੀ।
ਇੱਥੇ ਆਈ ਆ
ਵੀ ਕੋਈ ਡਾਕਟਰ ਆਇਆ।
ਡਾਕਟਰ ਨਹੀਂ ਆਈ ਸੀ ਹਾਂ।
ਅੱਛਾ।
ਤੇ ਉਹਨੇ ਫਿਰ ਦਿੱਤੀ ਦਵਾਈ ਮੈਨੂੰ ਦਵਾਈ ਦਾ ਉਹਨੇ ਅਗਲੇ ਦਿਨ ਹੀ ਮੋੜ ਪਾ।
ਅੱਛਾ ਲੈ ਕੇ
ਚਲੋ
ਹਾਂ।
ਵੀ ਵਧੀਆ ਦਵਾਈ ਦੇ
ਅੱਠਾਂ ਦਿਨਾਂ ਚ ਬਸ ਜਮਾ ਵਧੀਆ ਬਣਾ ਤੇ ਇੰਨਾ ਤਾਂ ਮੈਨੂੰ ਇੰਨਾ ਵਰਾਗ ਆਉਂਦਾ ਸੀ ਜਿਹੜਾ ਛੱਡ ਗੱਲਾਂ।
ਚੱਲ ਚੰਗਾ ਕੀ ਕਰੇ। ਚਲੀ ਗਿਆ।
ਹੁਣ ਮੈਂ ਪਈ ਸੀ ਅੰਦਰ ਗੋਲੀਆਂ ਲੈ ਕੇ ਤੇ ਇਹ ਮੈਨੂੰ ਜਾ ਕੇ ਆਂਹਦੀ ਕਿ ਮੰਮੀ ਖਨੀਟਾ ਹੋਰ ਆਉਂਦੇ ਤੇ ਮੈਂ ਦਵਾ ਦਵ ਛਾਲ ਮਾਰ ਕੇ ਖੜੀ ਹੋ ਗਈ।
ਹਾਂ। ਆਏ ਹਾਏ।
ਮੈਂ ਕਿਹਾ ਸ਼ੁਕਰ ਹੈ।
ਹੋਰ ਉੱਥੇ ਹੋਰ ਚੜ ਕੇ ਪੈ ਗਈਆਂ ਆਂਹਦੀ ਭੂਆ ਹੋ ਆਉਂਦੀ ਉਹ ਫੁੱਫੜ ਆਉਂਦਾ ਹੈ।
ਹਾਂ। ਹਾਂ ਉਹ ਭੂਆ ਹੋ ਆਉਂਦੀ ਮੈਂ ਭੂਆ ਤਾਂ ਭੱਜੀ ਆਉਂਦੀ ਆ।
ਹਾਂ। ਭੱਜੀ ਆਉਂਦੀ ਆ।
ਭੂਆ ਨਹੀਂ ਹੁਣ ਭੱਜ ਸਕਦੀ ਮਰਦਾ
ਹਾਂ ਹੱਸੀ ਜਾਂਦੇ
ਹਾਂ।
ਉਹ ਤਾਂ ਬਾਪੂ ਭੱਜੀ ਆਉਂਦੀ ਆ।
ਭੱਜੀ ਆਉਂਦੀ ਆ।
ਉਹ ਫੁੱਫੜ ਆਇਆ ਨਹੀਂ ਉਹ ਭੂਆ ਆਉਂਦੀ ਹੈ
ਹਾਂ।
ਨਹੀਂ ਉਹ ਤੁਸੀਂ ਸਕੂਲ ਤੋਂ ਇਹਨਾਂ ਮੈਂ ਆਖਿਆ ਸੀ ਨਾ ਪੱਟੀ ਰੋਡ ਵਾਲੀ ਸੜਕ ਸਿੱਧਾ ਸਕੂਲ ਤੋਂ ਸਿੱਧਾ ਹੀ ਮੁੜ ਪਏ।
ਹਾਂ ਹਾਂ ਹਾਂ। ਹਾਂ।
ਤੁਸੀਂ ਉਹ ਫਿਰ ਦੂਜੇ ਕੋਠਾਂ 'ਚ ਜਾ ਵੜੋ।
ਆਹਾਂ
ਹਾਂ
ਹਾਂ ਅਸੀਂ ਉੱਧਰ ਜਾਵਾਂਗੇ
ਹਾਂ।
ਹਾਂ।
ਫਿਰ ਉਹਨਾਂ ਨੇ ਦੱਸਿਆ।
ਹਾਂ ਹਾਂ ਉਧਰ ਜਾਓ।
ਹਾਂ। ਪ੍ਰਧਾਨ ਆਖੇ ਤੋਂ ਪਤਾ ਲੱਗਿਆ ਵੀ ਗੁਰਦੁਆਰੇ ਦਾ ਪ੍ਰਧਾਨ ਆਏ ਤਾਂ ਕਿੰਨੇ ਵਾਰੀ ਭੁੱਲ ਭੁੱਲ ਜਾਈਦਾ।
ਹਾਂ
ਹਾਂ ਮੈਂ ਕਿਹਾ ਭਾਬੀ ਆਈ ਦੱਸ ਦੂਗੀ।
ਆਏ ਤਾਂ ਹਾਂ ਕਿੰਨੇ ਵਾਰੀ।
ਹਾਂ।
ਨਹੀਂ ਪਤਾ ਲੱਗਦਾ
ਹਾਂ ਭੁੱਲ ਭੁੱਲ ਜਾਂਦੇ ਆ।
ਹਾਂ ਮੈਂ ਨੀਟਾ ਹੋਰੀਆਂ ਤਾਂ ਵਿਚਾਰੀਆਂ ਆਈਆਂ ਨਹੀਂ ਤੇ ਉਹ ਤਾਂ ਆਈ ਆ।
ਹਾਂ ਹੋਰ
ਆ ਇੱਕ ਵਾਰੀ ਆਈਆਂ ਸੀ
ਬੜਾ ਚਿਰ ਹੋ ਗਿਆ ਉਹ ਤਾਂ।
ਹਾਂ ਹਾਂ ਮੈਂ ਤਾਂ ਤੇ ਬਹੂ ਦੀ ਗੱਲ ਦੇਖ ਨਹੀਂ
ਹੁਣ ਤਾਂ ਠੀਕ ਆ।
ਚੱਲ ਨਿਕਲ ਗਏ ਸਾਰੇ
ਇਹਨੂੰ ਕੀ ਹੋ ਗਿਆ?
ਇਹਨੂੰ ਗਠਜਾਵਾ ਹੋ ਗਈ ਭਾਬੀ।
ਨਿਬੜ ਜਾ ਵਗੇ
ਅੱਛਾ
ਹੋਰ?
ਦੂਜੀ ਪੈ ਗਈ।
ਠੀਕ ਆ। ਇਹਨੂੰ ਕਿੱਥੋਂ ਹੋ ਗਈ?
ਹਾਂ।
ਹਾਂ।
ਹੁਣ ਉਹਨੇ ਘਟਾਤੀ ਦਵਾਈ। ਬਠਿੰਡੇ ਲਿਆਂਦੀ।
ਅੱਛਾ ਹੁਣ ਨਹੀਂ ਸਾਰੇ ਤਾਂ ਉਹਦੇ ਸਿਰ ਤੇ ਆ।
ਪਰ ਸਾਰਾ ਤਾਂ ਇਹਦੇ ਸਿਰ।
ਤੇ ਆ।
ਸਿਰ ਤੇ ਆ ਜਵਾਕ ਜੱਲੇ ਵੀ ਆ
ਹਾਂ ਆ ਜਾ
ਦੋ ਸਾਲ ਹੋ ਗਏ ਸੀ ਮਾਮੀ ਦੇਸੀ ਖਾਈ ਜਾਂਦੀ ਸੀ ਉੱਥੇ ਜੇ ਗੱਲ ਜਾ ਵੜਦੀ ਸੀ ਫਿਰ ਵੀ ਜਾ ਕੇ ਘਟਦੀ ਨਹੀਂ ਸੀ ਉਹਦੇ ਨਾਲ।
ਇੱਕੋ ਜਿਹੇ। ਹੂੰ ਨਹੀਂ ਦੇਸੀ ਤਾਂ ਚੰਗੀ ਹੈ ਦਵਾਈ।
ਕੋਈ ਚੀਜ਼ ਮਹੀਨੇ ਦੀ ਦਵਾਈ ਦੇ ਕੇ।
ਅੱਛਾ। ਅੱਛਾ। ਸਤਿ ਸ਼੍ਰੀ ਅਕਾਲ ਜੀ।
ਹਾਂ ਬਾਹਲਾ ਕਰ ਦਿੰਦੇ ਇੱਕ ਤਾਂ ਕੁੱਲ ਦੇ ਹੋਵੇ।
ਹੋਵੇ ਹਾਂ ਇੱਕ ਤਾਂ ਹੋਣੀ ਚਾਹੀਦੀ ਹੈ।
ਸੱਚੀ ਗੱਲ ਵਾਲਾ
ਹਾਂ।
ਭੂਆ ਦੀ ਸੇਵਾ ਹੈ। ਭੂਆ ਕੀ ਬਣਾਇਆ?
ਪੰਜੀਰੀ।
ਆ ਇੱਥੇ ਰੱਖ। ਲਓ ਨਜ਼ਾਰੇ ਹੁਣ ਪੰਜੀਰੀ ਦੇ।
ਲੈਣੇ ਅਸੀਂ ਵੀ। ਪਹਿਲਾਂ ਮੈਂ ਤਾਂ ਦਰਤਾਂ ਤੇ ਕਰਨੀ ਸੀ।
ਭੂਆ ਦੀ ਨੂੰਹ ਹੈ।
ਆ ਰਹੀ ਉਧਰ ਸੂਈ ਮਾਮੀ ਇਹ ਬਾਹਰ ਨੂੰ ਹੀ ਪਾ ਲਈ ਆਵੇ
ਹਾਂ ਇਹ ਬਾਹਰ ਭਾਲੀ
ਅੱਛਾ ਆਹ ਹੁਣ ਪਾਈ ਆ। ਪਹਿਲਾਂ ਇੱਥੇ ਸੀ?
ਹਾਂ, ਹੁਣ ਪਾਈ ਨਹੀਂ ਇੱਥੇ ਸੀ ਆਵੇ
ਰਸੋਈ ਤਾਂ ਹੈਗੀ ਅੰਦਰ ਹੁਣ ਵੀ।
ਅੰਦਰ ਹੋ ਗਈ।
ਉਹ ਊਂ ਬਾਹਰ ਅੰਦਰ ਬਾਹਰ ਕੰਮ ਕਰਨ ਨੂੰ ਖੁੱਲ੍ਹਾ ਜਿਹਾ ਥਾਂ।
ਬਾਹਰ ਖੁੱਲ੍ਹਾ ਨਾ ਮੈਂ ਤਾਂ
ਹਾਂ।
ਬਾਹਰ ਉਹ ਸਾਰੇ
ਘਬਰਾ ਪਿਆ ਕਰੇ।
ਜਵਾਕਾਂ ਵੀ ਜਾਣਾ।
ਸੱਚੀ ਨਹੀਂ ਰਾਤ ਨੂੰ ਬਾਹਲੀਆਂ ਗੱਲਾਂ ਆਉਣਗੀਆਂ ਹੁਣ।
ਰਾਤ ਨੂੰ ਬਾਹਲੀ ਗੱਲਾਂ ਹੋਣਗੀਆਂ ਹੁਣ ਆਉਂਦੀਆਂ ਨਹੀਂ।
ਰਾਤ ਨੂੰ ਪੈਗ ਲਾਉਣਾ ਸ਼ਾਮੀ ਤਾਂ
ਤੇ ਭੈੜੀਆਂ ਐ ਸੀ ਅੱਕੀ ਦੀ ਗੱਲ ਮੇਰੇ ਯਾਦ ਆ ਜਾਂਦੀ ਹੈ ਜਦੋਂ ਰੋਟੀਆਂ ਪਾਸ ਚੋਰੀ ਜਾ ਕੇ ਖਾਂਦੇ।
ਹਾਂ। ਹਾਂ।
ਅੱਕੀ ਤੇ ਰੋਟੀਆਂ ਚੋਰੀ ਜਾ ਕੇ ਖਾਂਦੀਆਂ।
ਇੱਕ ਪੀਤੋ ਦੀ ਕੁੜੀ ਕੰਦੋ ਪੀਤੋ ਦੀ ਕੰਦੋ। ਇਹ ਆਂਦੀ ਲਿਆਉਂਦੀ ਨੀ ਗੀ ਬੇਵਾ ਆਪਾਂ ਉੱਥੇ ਖਾਵਾਂਗੇ ਆਪ ਨੀ ਲਿਆਉਂਦੀ ਉੱਥੇ ਬਹਿ ਕੇ ਖਾਵਾਂਗੇ।
ਆਪ ਨਹੀਂ ਲਿਆਉਂਦੀ ਰੋਟੀ। ਹਾਂ। ਉਦੋਂ ਉਮਰ ਹੀ ਇਹੋ ਜਿਹੀ ਸੀ।
ਨਹੀਂ ਤੇ ਭੂਆ ਜੀ ਹੁਣ ਕਹਿਣਗੇ ਨਾ ਦਸਵੰਧ ਕੱਢਿਆ ਕਰੋ ਤੇ ਤੁਹਾਡਾ ਦਸਵੰਧ ਇੱਕ ਰੋਟੀ ਨਹੀਂ
ਹਾਂ।
ਰੋਟੀ ਨੀ ਕਰਦਾ ਸੀ।
ਦਿੰਦੀ। ਜਿਹੜਾ ਤੁਸੀਂ ਕੰਦੋਂ ਨਹੀਂ
ਨਹੀਂ ਉਹ ਉਮਰ ਹੀ ਇਹੋ ਜਿਹੀ ਸੀ।
ਉਹ ਮੱਤ ਨਹੀਂ ਪਕਾਉਂਦੀਆਂ ਵੀ ਮਸਾਂ
ਮਾਤੀ ਇਹੋ ਜਿਹੀ ਸੀ।
ਹੁਣ
ਆਉਂਦੀਆਂ ਸੀ।
ਹਾਂ।
ਮੈਂ ਕਿਹਾ ਤੁਹਾਡਾ ਦਸਵੰਧ ਇੱਕ ਰੋਟੀ ਨਹੀਂ
ਵੀ ਅਸੀਂ ਤਾਂ ਆਪ ਮਸਾਂ ਪਕਾਉਣੀਆਂ।
ਨਹੀਂ ਮਸਾਂ ਪਕਾਉਣੀਆਂ ਤਾਂ ਹਨੇਰੇ ਉੱਠ ਕੇ ਤੇ ਵੀ ਆਪ ਇਹਨਾਂ ਦੇ ਕਿਹੜਾ ਕੋਈ ਪਸ਼ੂ ਡੰਗਰ ਆ ਵੀ ਅਸੀਂ ਤਾਂ ਪਸ਼ੂ
ਹਾਂ
ਵੀ ਆਪ
ਡੰਗਰਾਂ ਤੇ ਜਾਂਦੀਆਂ
ਇਹ ਆਪ
ਪਕਾ ਕੇ
ਫਿਰਦੀਆਂ।
ਰੋਟੀ ਲੈ ਕੇ ਨਹੀਂ ਆਉਂਦੀ ਬਾਹਮਣੀ।
ਤੇ ਵੀ ਰੋਟੀਆਂ ਚਾਰ ਪੰਜ ਜਣੀਆਂ ਸੀ ਸਾਰੀਆਂ ਨਾ ਲਿਆਉਂਦੀਆਂ ਤੇ ਅਸੀਂ ਫਿਰ ਉਹਲੇ ਬਹਿ ਕੇ ਖਾਂਦੀਆਂ।
ਹਾਂ। ਤੇ ਫਿਰ ਪਿਸ਼ਾਬ ਕਰਨ ਜਾਂਦੀ ਬਿਲਕੁਲ ਆਇਆ
ਜਾਣੀ ਜਾਣੀ।
ਦੱਸ ਇੰਨੀਆਂ ਖੁੱਲ੍ਹੀਆਂ ਹੁੰਦੀਆਂ ਸੀ।
ਹਾਂ ਔਖੀਆਂ ਇੱਕ ਜਣੀ ਪਾਣੀ ਪੀਣ ਉੱਠ ਜਾਂਦੀ ਉਹ ਉੱਥੇ ਆ ਆਪਾਂ ਤਾਂ ਮਸਾਂ ਪਕਾ ਕੇ ਲਿਆਉਂਦੀਆਂ
ਤੇ ਹੁਣ ਮੈਂ ਕਰੂੰ।
ਅਸਲ ਦੇ
ਵਿਹਲੀਆਂ।
ਉਹ ਪਤਾ ਕੀ ਆ ਰੋਜ਼ ਰੋਜ਼ ਦਾ ਜੇ ਕੰਮ ਹੋਵੇ ਨਾ ਫਿਰ ਬੰਦਾ
ਵਿੱਚ ਨਾ ਗੱਲ ਦਾ
ਹਾਂ ਸੱਚੀ।
ਅੱਕ ਹੀ ਜਾਂਦਾ ਵੀ ਇਹ ਕਿਉਂ ਨਹੀਂ ਲੈ ਕੇ ਆਉਂਦੇ।
ਹੋਰ ਨਾਲੇ ਬਾਹਮਣੀ ਦਾ ਤਾਂ ਅਗਲਾ ਤਾਂ ਪੁੰਨ ਹੀ ਹੁੰਦਾ ਕੁੜੇ।
ਉਹ ਨਾ
ਨਹੀਂ ਨਾ।
ਹਾਂ।
ਬਰਾਬਰ ਦੀ ਸੀ।
ਨਾਲੇ ਉਹ ਵੀ ਤਾਂ ਐ ਸੀ ਨਾ ਵੀ ਮੁਟਿਆਰਾਂ ਸੀ ਉਹ ਕਿਹੜਾ ਐ ਸੀ ਕਿ ਉਹ ਬੁੜੀਆਂ ਸੀ
ਉਹ ਵੀ ਮੁਟਿਆਰਾਂ ਸੀ।
ਹਾਂ ਨਾ ਜਲਾਇਆ ਹੁੰਦੀਆਂ ਸੀ ਦੋ ਤਿੰਨ ਚਾਰਾਂ ਪੰਜਾਂ ਨੂੰ ਵੀ ਅਸੀਂ
ਹਾਂ ਵੀ ਉਹ ਕਾਹਤੋਂ ਨਹੀਂ ਬਣਾਉਂਦੀਆਂ।
ਅਸੀਂ ਆਦੇ ਬਾਹਮਣੀ ਨੂੰ ਕਿੱਥੋਂ ਦੇ ਦਈਏ?
ਕੀ ਕਰੀਏ ਰੋਜ਼ ਆਪਦੇ ਤਾਂ ਮਸਾਂ ਪਕਾਉਣੀਆਂ।
ਹੁਣ ਮੈਂ ਕਰੂੰ ਨਾ ਵੀ ਰੱਬਾ ਮਾਫ ਕਰ ਦੇ।
ਹੁਣ ਤਾਂ ਮੰਗੋ ਨਾ ਮੰਗੋ।
ਵੀ ਉਦੋਂ ਤਾਂ ਮਾਤੀ ਇਹੋ ਜਿਹੀ ਸੀ।
ਹੁਣ ਤਾਂ ਮਾਫੀ ਮੰਗਦੀਆਂ ਐਵੇਂ ਮਾਫ ਕਰੀ।
ਆ ਜੋ ਗਲਤੀ ਕੀਤੀ ਮਾਫ ਕਰ ਦੇ।
ਨਹੀਂ ਹੁਣ ਠੰਡੇ ਪਾਣੀ 'ਚ ਅਸੀਂ ਠੰਡੇ ਪਾਣੀ 'ਚ ਸਿਰ ਨਹਾ ਲੈਂਦੀਆਂ ਖਾਲ ਤੇ।
ਉੱਥੇ ਨਹਾ ਕੇ ਆਉਂਦੀਆਂ ਸੀ ਖਾਲ ਤੇ।
ਉੱਥੇ ਨਹਾ ਆਉਂਦੇ ਖਾਲ 'ਚ।
ਉਹ ਮਾਘ ਦਾ ਮਹੀਨਾ ਹੁੰਦਾ ਵੀ ਦਾਹਾ ਹੋ ਜਾਂਦਾ ਸੀ, ਪਾਣੀ ਹੈ ਨਹੀਂ ਵੀ ਇੱਥੇ ਨਾ ਚੱਲਾਂਗੇ।
ਉਹ ਮਾਂ ਤਾਂ ਪਿੰਡੇ ਤਾਂ ਨਹਾਉਂਦੀਆਂ ਹੀ ਨਹੀਂ ਸੀ। ਪਿੰਡੇ ਤਾਂ ਨਹਾਉਂਦੀਆਂ ਨਹੀਂ ਸੀ ਸੁੱਖ ਨਾਲ।
ਉਹ ਸੜਕਾਂ ਸੀ ਫੇਰ ਜਮਾਂ ਹੀ ਕੱਲੀਆਂ।
ਫਿਰ
ਬਿਮਾਰੀਆਂ ਲੱਗਣਗੀਆਂ ਫਿਰ ਨਹਾਉਂਦੀਆਂ ਵੀ ਕਰਦੀਆਂ ਸੀ।
ਇਹ ਇੱਕ ਦਿਨ ਆਦੀ ਨਾ ਸਾਨੂੰ ਨੀ ਕੁੜੀਓ ਤੁਸੀਂ ਆਪਣੀਆਂ ਲੱਤਾਂ ਤੋਂ ਪੰਜਾਹ ਸਲਵਾਰਾਂ ਚੱਕ ਕੇ ਵੇਖੋ। ਇਹਨੇ ਪਹਿਲਾਂ ਵੇਖੀ ਹੋਣੀ ਆ।
ਉਹ ਪਤਾ ਕੀ ਹੈ, ਜਦੋਂ ਪਈ ਉੱਤੋਂ ਦੀ ਆਉਂਦੀਆਂ ਸੀ ਉਹ ਗਰਦ ਜੰਮ ਜਾਂਦੀ ਸੀ।
ਜੰਮ ਜਾਂਦੇ ਜੇ ਅਸੀਂ ਲੱਤਾਂ ਹੀ ਐਂ ਕਰੀਆਂ ਤੇ।
ਪਈ ਕੱਚੀ ਪਈ ਹੁੰਦੀ ਸੀ।
ਤੇ ਉਹ ਏਡੀ ਏਡੀ ਪੀਕ ਹੁੰਦੀ ਸੀ।
ਕਾਲੀ
ਪੀਕ ਚੜ ਜਾਂਦੀ।
ਜੋ ਤੁਰਦੀਆਂ ਨਾ ਉਹ ਰੇਤਾ ਲੱਗ ਜਾਂਦਾ ਸੀ ਉੱਤੇ ਲੱਤਾਂ ਤੇ।
ਹਾਂ।
ਗਾਲੇ ਨਰਮੇ ਪਾਣੇ ਦੇ ਤਾਂ ਤੇਲ ਲੱਗ ਜਾਂਦੀ ਹੋਣੀ।
ਤੇਲ ਲੱਗ ਜਾਂਦੀ ਉਹ ਵਿੱਚ।
ਫਿਰ ਸਾਰੀਆਂ ਲੱਤਾਂ ਨੰਗੀਆਂ ਕਰਦੀਆਂ ਹੁੰਦੀਆਂ।
ਹਾਂ।
ਫਿਰ ਸਾਰੀਆਂ ਲੱਤਾਂ ਨੂੰ ਨਹੀਂ ਜਾਵੜੀ ਅੱਜ ਤਾਂ ਨਹਾਵਾਂਗੇ ਜਾ ਕੇ।
ਅੱਗੇ ਮੈਂ ਨਹੀਂ ਕਿੰਨੀ ਰੌਣਕ ਹੁੰਦੀ ਸੀ।
ਸੱਚੇ।
ਸੱਚੀ।
ਨਹਾਉਣ ਦਾ ਨਾ ਟਾਈਮ ਹੀ ਨਹੀਂ ਸੀ ਰਹਿੰਦਾ ਨਹਾਉਣ ਘਰੇ।
ਹਾਂ ਗੱਲ ਪੱਕੀ ਹੈ।
ਸਹੀ ਗੱਲ ਹੈ।
ਪੱਠਿਆਂ ਨੂੰ ਲਿਆ ਕੇ ਡਿੱਗ ਪੈਂਦਾ।
ਹਾਂ, ਆ ਕੇ ਪਹਿਲਾਂ ਪੱਠੇ ਢੋਣੇ, ਪੱਠੇ ਢੋ ਕੇ ਫਿਰ ਰੋਟੀਆਂ ਪਕਾਉਣੀਆਂ।
ਫਿਰ ਰੋਟੀਆਂ ਪਕਾਉਣ ਤੇ
ਫਿਰ ਬਾਪੂ ਵਰਗਿਆਂ ਦਾ ਸੁਭਾਅ ਗਰਮ ਬਾਹਲਾ ਸੀ, ਜੇ ਵੇਲਾ ਹੋ ਜਾਂਦਾ ਤਾਂ ਰੋਕ ਮਹੱਲਾ ਮਿਲਦਾ।
ਹਾਂ ਹੋਰ ਜਮਾ ਉੱਥੋਂ ਅੱਧੀ ਰਾਤ ਹਟਣ ਦਿੰਦੇ ਸੀ।
ਹਾਂ, ਉੱਥੋਂ ਹਟਣ ਨਹੀਂ ਸੀ ਦਿੰਦੇ।
ਹਾਂ ਹਟਣ ਆਹ ਝੋਲੀ ਤੇ ਭਾਰੀ ਲਓ ਆਹ ਝੋਲੀ ਤੇ ਭਾਰੀ ਲਓ।
ਹਾਂ।
ਤੇ ਫਿਰ ਆਉਂਦੀਆਂ ਨੂੰ ਤੰਦੂਰ ਤਪਾਈ ਹੁੰਦੀ ਭੂਆ ਵਾ।
ਤੇ ਪਾਈ ਜਾਂਦੀ ਵਿਚਾਰੀ ਮੂੰਗੀ ਦੀ ਦਾਲ ਦਾ ਭਾਵੇਂ ਉਹ ਤਵਾ ਧਰ।
ਦਵਾ ਦਵਾ ਦਾਲ ਦਾ ਪਤੀਲਾ ਰੋਜ਼ ਧਰ ਦਿੰਦੀ ਉਹ ਮਸਰ ਮੂੰਗੀ।
ਹੂੰ।
ਕੁਛ ਨਹੀਂ ਸੀ ਹੁੰਦਾ, ਉਹੀ ਮੂੰਗੀ ਨਾਲ ਰੋਜ਼ ਮੂੰਗੀ ਖਾਈ ਜਾਂਦੇ ਸੀ, ਰੋਜ਼ ਮੂੰਗੀ ਖਾਈ ਜਾਂਦੇ ਸੀ।
ਹਾਂ ਰੋਜ਼ ਉਹੀ ਮੂੰਗੀ।
ਹੁਣ ਚਾਰ ਦਿਨ ਖਾ ਲਓ ਤਾਂ ਚੌਥੇ ਦਿਨ ਨੂੰ ਅਗਲਾ ਕਹਿ ਦਿੰਦਾ ਜੀ ਯੂਰਿਕ ਐਸਿਡ ਵੱਧ ਗਿਆ।
ਔਰ ਮੇਰੀ ਮੰਮੀ ਮੂੰਗੀ ਅੱਜ ਮੂੰਗੀ।
ਕਿੰਨੇ ਘਰ ਵੰਡ ਲੈਂਦੇ ਸੀ।
ਵੰਡ ਲੈਂਦੇ ਸੀ।
ਉਹ ਭਰਾ ਕੇ ਆਖੀ ਨਾ ਮੂੰਗੀ ਖਾ ਲਈ ਪਹਿਲਾਂ ਬਾਹਲੀ ਕਮਾਈ
ਖਾਲੀ ਮੂੰਗੀ ਜਮਾ ਹੋਈ ਪਈ ਆ।
ਹੁਣ ਤਾਂ ਮੂੰਗੀ ਘਰੇ ਨਹੀਂ ਬਣਾਉਣੀ ਆਉਂਦੀ।
ਹੁਣ ਮੈਂ ਨਾ ਨੀ ਮੂੰਗੀ ਜੀ ਤਾਂ ਛੱਡ ਖੜਾ।
ਪਿਆਜ਼ ਹੀ
ਅਸੀਂ ਤਾਂ ਬਹੁਤ ਮੂੰਗੀ ਖਾ ਲਈ।
ਪਹਿਲਾਂ ਤਾਂ ਨਕਸ਼ੇ ਪੈ ਗਈ।
ਹਾਂ।
ਮੂੰਗੀ ਤਾਂ ਮੈਂ ਕਿਹਾ ਬਹੁਤ ਆ ਅੰਦਰ।
ਐਸ ਗੋਪੀ ਕਹਿ ਸੀ ਮੈਂ ਗੋਪੀ
ਬਹੁਤ ਖਾਧੀ ਆ।
ਉਹ ਬਥੇਰੀ ਖਾਧੀ ਮੂੰਗੀ।
ਬਹੁਤ ਖਾਧੀ।
ਹਾਂ ਹਾਂ ਆਉਣ ਸਾਰ ਦਬਲਾ ਗੋ ਤੰਦੂਰ ਤਾਂ ਤਪਿਆ ਹੀ ਰਹਿ ਜਾਂਦਾ
ਹਾਂ,
ਹਾਂ।
ਤੇ ਟੋਕਰੇ ਚੱਕ ਲੈਂਦੇ ਆ ਪੱਠੇ ਲਿਆ ਜੇ।
ਟੋਕਰੇ ਚੱਕ ਲੈਂਦੀਆਂ, ਪੱਠੇ ਢੋ ਲਗੇ।
ਹਾਂ। ਅੱਗੇ ਮੈਂ ਆਖਦੀ ਨਹੀਂ ਨਹੀਂ ਆਹ ਜਿਹੜੇ ਰੋਗ ਲੱਗੇ ਆ ਨਾ ਧੌਣਾਂ ਦੇ ਤੇ ਆਹ ਸਿਰਾਂ ਦੇ ਆ ਟੋਕਰਿਆਂ ਨਾਲ ਲੱਗੇ ਆ।
ਆ ਸਿਰਾਂ ਸੁਰਾਂ ਨੂੰ ਉਹੀ ਲੱਗੇ, ਟੋਕਰਿਆਂ ਨਾਲ ਲੱਗੇ।
ਪਾਪਾ ਕਹਿੰਦਾ ਹੁੰਦਾ ਕਹਿੰਦਾ ਉਦੋਂ ਤਾਂ ਟੋਕਰਿਆਂ ਨੂੰ ਬੈੱਡ ਲਾਉਂਦੀਆਂ ਸੀ ਕਹਿੰਦਾ ਹੁਣ ਨਾੜਾਂ ਬਲੌਕ ਹੋਣਗੀਆਂ ਸੀ।
ਹਾਂ। ਹੋਰ ਐਡੇ ਐਡੇ ਟੋਕ ਹਾਂ।
ਉਹ ਮੈਨੂੰ ਮਿਹਣਾ ਜਿਹਾ ਦਿੰਦਾ ਵੀ ਇਹ ਤਾਂ ਬੜੇ ਲਈ।
ਐ ਸੀ ਵੀ ਫਿਰ ਡਰਦੀਆਂ ਲੈਣ ਨਹੀਂ ਜਾਂਦੀਆਂ ਸੀ ਵੀ ਭਰ ਲੋ ਤਾਂ
ਹੂੰ।
ਹੁਣ ਵੀ ਨਾ ਮਾਮੀ ਵੀਰ ਕੇ ਜੀ ਕਰਦਾ ਗੋਹਾ ਸਿੱਟਣ ਨੂੰ।
ਪੁੱਤ। ਹਾਂ ਕਰਦਾ ਹੈ,
ਅੱਛਾ।
ਕਰਦਾ।
ਮੇਰੇ ਪੱਥ ਜਾਣ ਜੀ ਕਰਦਾ।
ਕਰਦਾ ਹੈ।
ਹਾਂ ਜੀ ਕਰਦਾ ਹੀ ਐ ਇਹ
ਹਾਂ ਇਹ ਕਰਦਾ।
ਉੱਥੇ ਗੋਹੇ ਦਾ ਢੇਰ ਲਾਇਆ
ਤਾਂ ਅੱਗੇ
ਹਾਂ
ਹੁੰਦਾ ਉਹ,
ਰਾਜ ਗੱਲਾਂ ਕਰਦੀ ਆਉਂਦੀ ਐ।
ਹਾਂ
ਤੇ ਆ ਮਗਰ ਪੱਥੀਆਂ ਪਈਆਂ, ਘੀਰਾ ਖਰਾਬ ਹੋਈ ਜਾਂਦਾ।
ਹਾਂ।
ਮੈਂ ਆਖਦੀ ਨਹੀਂ ਵੀ ਉਹਨੂੰ ਚੱਕ ਕੇ ਭਰੇ ਤਾਂ ਸੁੱਟ ਲਓ।
ਚੋਰੀ ਭੱਥੇ ਆਉਂਦੀ ਜਾਂਦੀ
ਸੱਚੀ।
ਮੈਂ ਪਰ ਪੱਥਦੀ ਰਹੀ ਚੋਰ ਨੂੰ, ਤੇ ਮੈਂ ਚੱਕ ਕੇ ਤਾਂ ਬੁੱਢੀ ਜਿਹੀ ਐਂ ਰੱਖਿਆ ਵੀ
ਹਾਂ।
ਨਹੀਂ ਜਮਾਂ ਹੀ ਠੰਡਾ ਬਾਲਦੇ ਗੈਸ ਹੀ ਬਾਲਦੇ ਆ ਬਸ।
ਕਦੇ ਚੱਕ ਕੇ ਗੈਸ।
ਆ ਗੋਬਰ ਗੈਸ ਆ ਜੀ ਸਾਡੇ। ਹਾਂ ਗੋਹਾ ਜੋ ਗੋਹਾ ਚ ਪਾ ਲੈਂਦੇ
ਅੱਛਾ ਫੇਰ ਕੀ ਲੋੜ ਆ ਹੂੰ
ਇਹਨਾਂ ਦੇ ਗੋਬਰ ਗੈਸ ਹੈ।
ਹਾਂ, ਬਸ ਰੋਟੀਆਂ ਦੂਜੇ ਤੇ ਲਾ ਲੈਣੀਆਂ ਸਾਰਾ ਦਿਨ।
ਵਧੀਆ ਫਿਰ।
ਤੇਰਾ ਪਤਾ ਨਹੀਂ ਕੀ ਰੁੱਕਾ ਹੀ ਹੁੰਦਾ ਸੀ।
ਹਾਂ, 2:30 ਵਜੇ ਤੇ ਮੈਂ ਸੁਖਰ ਨੂੰ ਉਠਾ, ਮਣ ਸੁਖਰ ਨੂੰ ਉਠਾ ਲਿਆ।
ਹਾਂ।
ਨਹੀਂ ਜਾ ਬੁੱਢੀ ਦੀ ਦਿਨ ਚੜਿਆ ਪਿਆ, 2:30 ਵਜੇ ਚੜਿਆ ਚੰਦ ਸੀ।
ਹਾਂ।
ਭਰ ਲਏ ਗੋਹੇ ਦੇ ਬੱਠਲ,
ਹਾਂ।
ਉਹ ਅੱਧੀ ਰਾਤ।
ਅੱਧੀ ਰਾਤ ਭਰ ਲਏ ਗੋਹੇ ਦੇ ਬੱਠਲ ਤੇ ਤੁਰ ਪਈਆਂ।
ਹੋਰ?
ਮੈਂ ਤੇਰਾ ਸੁਪਨੇ ਆਈ ਜਾਂਦੇ ਗੋਹੇ ਕੋਲੇ ਕਹਿੰਦੇ ਤਾਂ ਰਾਤ ਨੂੰ ਪਹੁੰਚ ਗਈ ਹੋਣੀਆਂ।
ਪਰ
ਜਦੋਂ ਜਾ ਵੜੀਆਂ 2:30 ਵਜੇ ਤੇ ਉੱਥੇ ਵੇਖਿਆ ਸਾਂ ਸਾਂ ਰਾਤ ਕਰੇ, ਕੁਛ ਨਾ ਸੁਣੇ ਜਿਹੜਾ ਕਿਤੇ ਨਹੀਂ ਕੋਈ ਆਵਾਜ਼ ਸੁਣਦੀ।
ਸੱਚੀ।
ਸੁਖ ਗੋਹਾ ਤਾਂ ਪੱਥਣ ਲੱਗ ਗਿਆ ਤੇ ਜਦੋਂ ਪਤਾ ਲੱਗਿਆ ਵੀ ਹਨੇਰਾ ਹੈ ਤੇ ਛੱਡ ਕੇ ਅੱਧ ਵਿਚਾਲੇ ਗੋਹਾ ਤੇ ਫਿਰ ਮਿੰਦੋ ਕੇ
ਵੀ ਹਨੇਰਾ ਉਦੋਂ ਕਿਹੜਾ ਟਾਈਮ ਦਾ ਪਤਾ ਹੁੰਦਾ ਸੀ।
ਗੱਲ ਪੱਕੀ ਐ।
ਬਾਹਰ ਬੰਨੀ ਦੀ ਆਈਆਂ ਵੀ ਇੱਧਰ ਦੀ ਤਾਂ ਕਿਤੇ ਕੋਈ ਸਾਧ ਨਾ ਉੱਠ ਖੜੇ, ਜਾ ਵੜੀ ਅਗਲਾ ਖੁੱਦੋ
ਹਾਂ। ਹਾਂ।
ਹਾਂ ਕਿੱਧਰ ਫਿਰਦੀਆਂ ਅੱਧੀ ਰਾਤ।
ਇੱਥੇ ਵੀ ਰਾਤ ਨੂੰ ਕੀ ਲੈਣ ਗਈਆਂ ਸੀ ਉੱਥੇ।
ਕਿੱਧਰ ਹਾਂ। ਹਾਂ।
ਤੇ ਫਿਰ ਉਹਨਾਂ ਨੇ ਸੁੱਖ ਦੇ ਵਿਚਾਰੀ ਦਾ ਵੱਜਾ ਕਿੱਲਾ।
ਆਂਦੀ ਕੁੜੀ ਫਿਰਦੀ ਹੁਣ ਅੱਧੀ ਰਾਤ ਨੂੰ ਗੋਹਾ
ਗਾਲਾਂ ਦਿੰਦੀ ਆਵੇ ਮੈਨੂੰ,
ਹਾਂ।
ਮੇਰੀਆਂ ਹੀ ਸੀ।
ਰੋਟੀ ਲੱਗੀ ਨਾ ਭਾਵੇਂ ਨਾ ਪੈਣ ਦੇਵੇ।
ਹਾਂ।
ਕਹਿੰਦੀ ਮੇਰੇ ਲੱਤ ਬਣਾ ਤੇ ਕਿੱਲੇ।
ਨਹੀਂ ਫਿਰ ਤੁਸੀਂ ਟਾਈਮ ਕਿੱਥੇ ਦੇਖਦੇ ਸੀ?
ਪਰ ਉਹਨਾਂ ਡਰ ਕੋਈ ਨਹੀਂ ਸੀ ਉਦੋਂ।
ਟਾਈਮ ਟੂਮ ਦਾ ਏਡਾ ਹੈ ਹੀ ਨਹੀਂ ਸੀਗਾ ਚੱਜ ਚਾਲ
ਹਾਂ।
ਉਦੋਂ ਕਿਹੜਾ ਘੜੀਆਂ ਘੁੜੀਆਂ ਹੁੰਦੀਆਂ ਸੀ ਜਨਾਨੀਆਂ ਕੋਲੇ।
ਅੱਗੇ ਤਾਰੇ ਚੰਦ ਵੇਖ ਰਹਿੰਦੇ ਸੀ ਬਸ।
ਹਾਂ।
ਉਦੋਂ ਲੇਡੀਜ਼ ਕੋਲੇ ਕਿਹੜਾ ਇੰਨੀਆਂ ਘੜੀਆਂ ਘੁੜੀਆਂ ਹੁੰਦੀਆਂ ਸੀ।
ਚੰਦ ਤਾਰਾ ਵੇਂਦੀਆਂ ਹੁੰਦੀਆਂ ਸੀ ਜਦੋਂ ਪਿੱਪਲਾਂ ਚੋਂ ਤਾਰਾ ਨਿਕਲਦਾ ਤੇ ਉਦੋਂ ਉੱਠ ਖੜਦਾ।
ਹਾਂ ਉਦੋਂ ਆ
ਹੁਣ ਤਾਰਾ ਉਹ ਆ ਗਿਆ ਹੁਣ ਇੰਨੇ ਵੱਜ ਗਏ ਹੋਣੇ ਆ।
ਹਾਂ।
ਤੇ ਤਿੱਖੜੀ ਜੀ ਵੇਖ ਕੇ ਉੱਠਦੀਆਂ ਸੀ।
ਤਿੱਖੜੀ ਜਿਹੀ ਵੇਖ ਕੇ ਉੱਠਦੀਆਂ ਸੀ ਤੇ ਚੰਦ ਵੇਖ ਕੇ ਉੱਠ ਖੜੀ ਤੇ ਜਦੋਂ ਆ ਕੇ ਪਈਆਂ ਆ ਘਰੇ ਆਈਆਂ ਤੇ ਬਾਪੂ ਦਾ ਕੁੜੀਓ ਕੀ ਕਰੀ ਜਾਂਦੀਆਂ?
ਉਹ ਵੇਖ ਕੇ ਉੱਠਦੀਆਂ ਸੀ ਉਦੋਂ ਕਿਹੜਾ ਕੋਈ ਟਾਈਮ ਹੁੰਦਾ ਸੀ।
ਅਸਾਂ ਕੁਛ ਨਹੀਂ।
ਗੋਹਾ ਕੂੜਾ ਪੱਥੇ ਆਈਆਂ।
ਮੈਂ ਆਖਿਆ ਅਸੀਂ ਨੂੰ ਫੇਰ ਮਗਰੋਂ ਝੁਰਿਆ ਕਰੀਏ ਵੀਰੀਆ ਦੇ ਭਰਾਵਾਂ ਤੇ ਕੁੜੀਓ ਜੇ ਤੁਹਾਨੂੰ ਕੋਈ ਫੜ ਲੈਂਦਾ ਅਗਲਾ ਤਾਂ ਆਪ ਦੀ ਆਪ ਗਈਆਂ।
ਹਾਂ।
ਵੀ ਰਾਤ ਨੂੰ ਉੱਥੇ ਤੁਸੀਂ ਕੀ ਧੱਕੇ ਖਾਣ ਗਈਆਂ ਤੁਸੀਂ ਮਾੜਾ ਮੋਟਾ ਟਾਈਮ ਤਾਂ ਵੇਖ ਲਓ।
ਕੀ ਲੈਣ ਗਈਆਂ?
ਹਾਂ।
ਇਹੋ ਜਿਹਾ ਕਮਲ ਸੀਗਾ ਦੁਨੀਆ ਚੰਗੀ ਸੀ।
ਪਰ ਐ ਵੀ ਡਰ ਕੋਈ ਨਹੀਂ ਸੀ ਉਦੋਂ।
ਡਰ ਕੋਈ
ਹਾਂ ਅੱਗੇ ਨੀ ਡਰ ਸੀ ਕੋਈ।
ਡਰ ਨਹੀਂ ਸੀ ਉਦੋਂ।
ਹਾਂ ਡਰ ਕੋਈ ਨਹੀਂ ਸੀ।
ਡਰ ਨਹੀਂ ਸੀ ਕੋਈ।
ਪਰ ਇਹ ਉਦੋਂ ਕੁੜੀਆਂ ਵੀ ਸਿਆਣੀਆਂ ਹੀ ਹੁੰਦੀਆਂ ਸੀ।
ਉਦੋਂ ਤਾਂ ਚੰਗੀ ਸੀ।
ਹਾਂ
ਹਾਂ ਪਤਾ ਹੀ ਨਹੀਂ ਸੀ ਅੱਗੇ।
ਸਿਆਣੀਆਂ ਹੁੰਦੀਆਂ ਸੀ ਕੁੜੀਆਂ ਉਦੋਂ।
ਇਹ ਤਾਂ ਕਿਸੇ ਨੂੰ ਪਤਾ ਹੀ ਨਹੀਂ ਸੀ।
ਜੋ ਚੱਜ ਹੀ ਨਹੀਂ ਸੀ ਕਾਸੇ ਦਾ।
ਹਾਂ ਜਿਹੜਾ ਹੁਣ ਕੁੜੀਆਂ ਨੂੰ ਪਤਾ।
ਹਾਂ।
ਹੁੰਦਾ ਹੀ ਹੈ ਯਾ ਲੈ ਫੜ।
ਹਾਂ। ਨਹੀਂ ਬਸ ਸੂਟ ਆ ਗਏ ਜਦੋਂ।
ਨਹੀਂ ਨਹੀਂ ਤੂੰ ਫੜ ਫੜ ਚੁੱਪ ਕਰਕੇ।
ਨਹੀਂ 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 ਨਹੀਂ।
ਨਹੀਂ ਅੜੇ ਕੋਈ ਨਹੀਂ ਕੁੜੇ ਤੇਰੇ ਕੋਲ ਤਾਂ ਮਸਾਂ ਹੀ ਆਉਣੀਆਂ ਸੀ ਹੋਰ।
ਕੋਈ ਨਹੀਂ ਮਾਮੀ ਰਹਿਣ ਦੇ ਬੱਚੇ।
ਸੋ ਪੈਸੇ ਰਹਿਣ ਦੇ ਭੂਆ ਮਿਲ ਲਏ ਆਪਾਂ ਬਸ।
ਲੈ ਲੈ।
ਨਹੀਂ ਨਹੀਂ ਮੈਂ ਕਿਹਾ ਜਮੇ ਨਹੀਂ ਹੱਦ ਹੋ ਗਈ।
ਮੈਂ ਮੈਂ ਦਿੱਤੇ ਹੀ ਨਹੀਂ ਬਾਹਲੇ ਮੈਂ ਬਾਹਲੇ ਦਿੱਤੇ ਹੀ ਨਹੀਂ।
ਨਹੀਂ ਭੂਆ ਜੀ ਮੈਨੂੰ ਥੋੜੇ ਦਿਓ। ਠੀਕ ਹੈ।
ਬਾਏ।
ਲਿਓ ਲਈ ਲੈ ਲਓ।
ਬਾਏ ਬਾਏ ਬਾਏ।
ਆ ਦੇਖ।
ਕਰੋ ਬਾਏ ਕਰ।
ਹੈਲੋ ਬਾਏ।
ਮੂੰਹ ਕੱਢ ਕੇ ਖਾ ਲੈਂਦੀਆਂ।
ਹੂੰ।
ਹਾਂ।
ਖੁੱਲੀਆਂ ਰਹਿੰਦੀਆਂ?
ਆਹ ਦੇਖ ਖੁਰਲੀ।
ਤੇਰਾ ਮੂੰਹ ਕੱਢ ਕੇ ਬੰਨਾਂਗੇ ਪੱਠੇ ਖਾ ਲੈਣਗੇ ਧਾਰਾਂ ਚੋ ਲਾਂਗੇ ਹਾਂ।
ਅੱਛਾ ਕੇਰਾ ਬੰਨੋਗੇ।
ਅੱਛਾ ਖਾਣਗੇ ਹਾਂ।
ਅੱਛਾ ਪਰਲੇ ਪਾਸੇ ਵਿੱਚੋਂ ਦੀ ਮੂੰਹ ਕਰਕੇ ਖਾਣਗੀਆਂ।
ਮੈਂ ਵੀ ਆਖਿਆ ਇਹ ਕਿਵੇਂ ਖਾਣਗੇ ਜਾਂ ਹਾਂ।
ਮੂੰਹ ਵਿੱਚ ਦੀ ਇਹਦੇ ਵਿੱਚ ਦੀ ਮੂੰਹ ਕੱਢ ਲੈਂਦੇ ਨੇ ਫਿਰ ਇੱਕ ਦੂਜੀ ਬੰਨੀ ਨਹੀਂ ਜਾਗਦਾ।
ਅੱਛਾ।
ਅੱਛਾ ਇਹਦੇ ਵਿੱਚ ਦੀ ਮੂੰਹ ਕੱਢ ਕੇ ਖਾਣਾ।
ਚੰਗਾ ਹੀ ਜੁਗਾੜ ਪੂਰਾ
ਓਕੇ
ਬਸ
ਕਰਿਆ ਪਿਆ।
ਵਧੀਆ ਕਿੰਨੇ ਨਾਗ ਹੈ?
ਇੰਨੇ ਨਹੀਂ ਬੰਨ੍ਹਣਾ ਹੁੰਦੀਆਂ ਇੰਨੀਆਂ ਕਿ ਭੀੜ
ਹੈ ਸੀਰੇ?
ਹਾਂ।
ਕਿੰਨੇ ਨਾਗ ਹੈ?
ਇੱਕ
28 ਠੀਕ।
ਖਾਈ ਹੈ। ਦੁੱਧ ਦੇਣ ਵਾਲੀਆਂ ਕਣ 10 12
ਦੁੱਧ ਨਾਲ ਨਾਲ ਇੱਕ ਤਾਂ ਮਰ ਗਈ ਮਹੀਨਾ ਕੁ ਹੋ ਗਿਆ।
ਓਏ ਹੋਏ।
ਹੋਰ ਉਹ ਤਾਂ ਬਾਹਲੀ ਵਧੀਆ ਗਾਂ ਸੀ ਦੋ ਢਾਈ ਲੱਖ ਦੀ ਗਾਂ ਸੀ।
ਪੈਸਾ ਬਹੁਤ ਲੱਗਿਆ ਹੋਣਾ।
ਹਾਂ ਮੈਂ ਇਧਰੋਂ ਛੱਡ ਦਿੱਤੀ ਇੱਧਰ ਉਹ ਖੜੀ ਹੁਣ ਜਾ ਕੇ
ਅੱਛਾ ਇੱਥੇ ਇੱਧਰ ਖੁੱਲੀਆਂ ਛੱਡ ਦਿੰਦੇ ਹੋ। ਖੁੱਲੀਆਂ ਫਿਰਦੀਆਂ ਰਹਿੰਦੀਆਂ ਹੈਂ। ਅੱਛਾ।
ਹਾਂਜੀ ਹਾਂਜੀ।
ਆ ਜੀ ਤੂੰ ਹੈ ਨਹੀਂ ਆਉਂਗੀ।
ਚਲੋ ਜੀ।